ਇੱਕ ਪਹਿਲੂ ਤਾਂ ਗਡਕਰੀ ਹੋਰਾਂ ਨੇ ਵੀ ਸਵਾਲ ਖੜਾ ਕੀਤਾ। ਨਿਤਿਨ ਗਡਕਰੀ ਕੇਂਦਰੀ ਮੰਤਰੀ ਨੇ ਤੇ ਕੇਂਦਰ ਦੇ ਵਿੱਚ ਇੱਕ ਆਪਣਾ ਰਸੂਖ ਰੱਖਦੇ ਨੇ, ਮਤਲਬ ਨਰਿੰਦਰ ਮੋਦੀ ਦੀ ਹੋਂਦ ਦੇ ਬਾਵਜੂਦ ਵੀ ਗਡਕਰੀ ਆਪਣੀ ਹੋਂਦ ਰੱਖਦੇ ਨੇ। ਸੋ ਉਹਨਾਂ ਨੇ ਬਕਾਇਦਾ ਤੌਰ ਤੇ ਗਡਕਰੀ ਨੇ ਵਿੱਤ ਮੰਤਰੀ ਨੂੰ ਸਲਾਹ ਦਿੱਤੀ ਆ ਕਿ ਵੀ ਜੀਵਨ ਬੀਮਾ ਤੇ ਸਿਹਤ ਬੀਮਾ ਤੋਂ ਜੀਐਸਟੀ ਹਟਾਓ। ਉਹਨਾਂ ਦੀ ਇਸ ਸਲਾਹ ਨੂੰ ਵਿਰੋਧੀ ਧਿਰਾਂ ਇਸ ਬਾਗੀਪਣੇ ਵਜੋਂ ਵੀ ਲੈ ਰਹੀਆਂ ਨੇ ਕਿ ਲਓ ਵੀ ਐ ਝੰਡਾ ਚੱਕਣ ਵਾਲਾ ਬੰਦਾ ਹੈਗਾ, ਪਰ ਇਹ ਬੁਨਿਆਦੀ ਸਵਾਲ ਵੀ ਹੈ ਔਰ ਇੱਕ ਦਰੁਸਤ ਸਵਾਲ ਵੀ ਹੈ। ਨਿਤਿਨ ਗਡਕਰੀ ਹੋਰੀ ਬੇਸ਼ੱਕ ਮਤਲਬ ਸੜਕਾਂ ਵਾਲੇ ਮਾਮਲੇ ਦੇ ਵਿੱਚ ਚੰਗਾ ਕੰਮ ਕਰਦੇ ਵੀ ਦਿਖਦੇ ਨੇ, ਪਰ ਟੋਲ ਲਾਉਣ 'ਚ ਵੀ ਮਾਹਰ ਨੇ, ਟੋਲ ਵਸੂਲੀ 'ਚ ਵੀ ਮਾਹਰ ਨੇ। ਸੋ ਕਿਤੇ ਨਾ ਕਿਤੇ ਕਾਰਪੋਰੇਟ ਘਰਾਣਿਆਂ ਨਾਲ ਯਾਰਾਨਾ ਉਹਨਾਂ ਦਾ ਵੀ ਹੈ, ਪਰ ਉਹਨਾਂ ਦਾ ਕਨੈਕਸ਼ਨ ਸਿੱਧਾ ਸੰਘ ਨਾਲ ਹੈ, ਨਾਗਪੁਰ ਨਾਲ ਹੈ। ਸੋ ਇਸ ਲਈ ਉਹਨਾਂ ਨੇ ਜੀਵਨ ਬੀਮਾ ਤੇ ਸਿਹਤ ਬੀਮਾ ਤੋਂ ਜੀਐਸਟੀ ਹਟਾਉਣ ਦਾ ਸਵਾਲ ਵੀ ਵਾਇਆ ਨਾਗਪੁਰੇ ਚੱਕਿਆ। ਨਿਤਿਨ ਗਡਕਰੀ ਨੇ ਵਿੱਤ ਮੰਤਰੀ ਨਿਰਮਲਾ ਸੀਤਾਰਮਣ ਨੂੰ ਇੱਕ ਚਿੱਠੀ ਲਿਖੀ ਹੈ। ਉਹ ਚਿੱਠੀ ਲਿਖਦਿਆਂ ਉਹਨਾਂ ਨੇ ਕਿਹਾ ਕਿ ਬਈ ਜੀਵਨ ਤੇ ਮੈਡੀਕਲ ਬੀਮਾ ਬੰਦੇ ਦੀ ਬੁਨਿਆਦੀ ਲੋੜ ਹੈ, ਸਿਹਤ ਬੀਮਾ ਤੇ ਜੀਵਨ ਬੀਮਾ, ਔਰ ਅਜੇ ਭਾਰਤ ਦੇ ਵਿੱਚ ਬਹੁਤ ਘੱਟ ਲੋਕ ਇਹ ਕਰਾਉਂਦੇ ਵੀ ਨੇ, ਪੂਰੀ ਉਨੀ ਮਤਲਬ ਸ਼ਿੱਦਤ ਨਾਲ ਨਹੀਂ ਕਰਾਇਆ ਜਾਂਦਾ ਜਾਂ ਲੋੜਾਂ ਹੀ ਨਹੀਂ ਪੂਰੀਆਂ ਹੁੰਦੀਆਂ, ਮਹਿੰਗਾਈ ਇੰਨੀ ਹੈ ਕਿ ਬੰਦਾ ਇਹ ਸੋਚ ਹੀ ਨਹੀਂ ਪਾਉਂਦਾ। ਪਰ ਜਿਹੜੇ ਕਰਾਉਂਦੇ ਵੀ ਨੇ, ਤੁਸੀਂ ਉਹਨਾਂ ਤੋਂ ਵੀ ਜੀਐਸਟੀ ਲਾਉਂਦੇ ਹੋ। ਕਹਿੰਦੇ ਇੱਕ ਹੱਕਾਂ ਦੇ ਉੱਤੇ ਡਾਕੇ ਵਰਗਾ। ਸੋ ਨਿਤਿਨ ਗਡਕਰੀ ਨੇ ਨਿਰਮਲਾ ਸੀਤਾਰਮਣ ਨੂੰ ਚਿੱਠੀ ਲਿਖ ਕੇ ਸਿਹਤ ਬੀਮੇ ਤੋਂ ਔਰ ਜੀਵਨ ਬੀਮੇ ਤੋਂ ਜੀਐਸਟੀ ਹਟਾਉਣ ਦੀ ਮੰਗ ਕਰਦਿਆਂ ਕਿਹਾ ਕਿ ਮੈਨੂੰ ਨਾਗਪੁਰ ਤੋਂ ਮੰਡਲ ਜੀਵਨ ਬੀਮਾ ਨਿਗਮ ਕਰਮਚਾਰੀ ਸੰਘ ਉਹਦੇ ਨੁਮਾਇੰਦੇ ਮਿਲਣ ਆਏ ਸੀ। ਸੋ ਆਇਆ ਨਾਗਪੁਰ ਸਵਾਲ ਚੱਕਿਆ ਉਹਨਾਂ ਨੇ। ਉਹ ਕਹਿੰਦੇ ਕਿ ਨਾਗਪੁਰ ਮੰਡਲ ਜੀਵਨ ਬੀਮਾ ਨਿਗਮ ਕਰਮਚਾਰੀ ਸੰਘ, ਸੋ ਇਹਨਾਂ ਦੇ ਨੁਮਾਇੰਦੇ ਕਹਿੰਦੇ ਮੈਨੂੰ ਮਿਲੇ, ਉਹਨਾਂ ਨੇ ਮੇਰੇ ਧਿਆਨ 'ਚ ਇਹ ਗੱਲ ਲਿਆ ਕੇ ਦਿੱਤੀ ਆ। ਸੋ ਇਸ ਲਈ ਗਡਕਰੀ ਕਹਿੰਦੇ ਕਿ ਮੈਂ ਤੁਹਾਨੂੰ ਚਿੱਠੀ ਲਿਖ ਕੇ ਬੇਨਤੀ ਕਰਦਾ ਕਿ ਜੀ ਤੁਸੀਂ ਜੀਵਨ ਬੀਮਾ ਤੋਂ ਔਰ ਸਿਹਤ ਬੀਮਾ ਤੋਂ ਜੀਐਸਟੀ ਵਾਪਸ ਲਓ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਚਿੱਠੀ ਦੇ ਹਵਾਲੇ ਨਾਲ ਨਿਰਮਲਾ ਸੀਤਾਰਮਣ ਦਾ ਕੀ ਫੈਸਲਾ ਆਉਂਦਾ। ਵਿਰੋਧੀਆਂ ਨੂੰ ਬੋਲਣ ਦਾ ਮੌਕਾ ਮਿਲ ਗਿਆ। ਕੁਝ ਕਾਂਗਰਸੀ ਕਹਿੰਦੇ ਜੀ ਦੇਖੋ ਜੀ ਅਸੀਂ ਵੀ ਮੁੱਦਾ ਚੁੱਕਿਆ ਸੀਗਾ ਜੀ ਇਹ ਸੰਸਦ ਦੇ ਵਿੱਚ ਕਿ ਜੀਵਨ ਬੀਮੇ ਤੇ ਵੀ ਮੈਡੀਕਲ ਬੀਮੇ ਤੇ ਵੀ ਦੇਖੋ ਜੀ ਜੀਐਸਟੀ ਲਾਈ ਜਾਂਦੇ ਨੇ। ਚਲੋ ਇਹ ਗਡਕਰੀ ਉਹਨਾਂ ਨੇ ਸਵਾਲ ਖੜਾ ਕੀਤਾ, ਚੰਗੀ ਗੱਲ ਹੈ। ਕੁਝ ਕਾਂਗਰਸੀ ਕਹਿੰਦੇ ਦੇਖਿਆ ਜੀ ਬਾਗੀ ਸੁਰ ਹੋਣ ਲੱਗੇ ਨਾ ਅੰਦਰ ਜੀ, ਇਹ ਗਡਕਰੀ ਦੀ ਬਗਾਵਤ ਹੈ ਜੀ, ਜਦੋਂ ਕਿ ਇੱਕ ਚੰਗੀ ਸਲਾਹ ਹੈ। ਬਗਾਵਤਪਣਾ ਇੱਕ ਪਾਸੇ ਹੈਗਾ, ਕਿਉਂਕਿ ਗਡਕਰੀ ਵੀ ਦਾਅਵੇਦਾਰਾਂ ਚਾਹੁੰਦੇ ਨੇ ਪ੍ਰਧਾਨ ਮੰਤਰੀ ਦੇ ਅਹੁਦੇ ਦੇ। ਇਸ ਵਾਰ ਵੀ ਗਡਕਰੀ ਉਮੀਦ ਰੱਖਦੇ ਸੀ ਜਾਂ ਕੋਈ ਲੋਕ ਵੀ ਉਮੀਦ ਰੱਖਦੇ ਸੀ, ਚਲੋ ਅਜੇ ਤਾਂ ਨਹੀਂ, ਪਰ ਆਉਣ ਵਾਲਾ ਸਮਾਂ ਪਤਾ ਨਹੀਂ ਕਿਹਦੇ ਲਈ ਕਿੱਧਰ ਨੂੰ ਕਰਵਟ ਲਵੇ। ਪਰ ਆਹ ਸਵਾਲ ਲੋਕ ਹਿੱਤ 'ਚ ਹੈ, ਲੋਕਾਂ ਦੇ ਹਿੱਤਾਂ ਨੂੰ ਧਿਆਨ 'ਚ ਰੱਖ ਕੇ ਹੈ, ਇਹ ਬੁਨਿਆਦੀ ਹੱਕਾਂ ਦਾ ਮਸਲਾ ਹੈ। ਤੇ ਪਰਿਵਾਰਕ ਤੌਰ ਤੇ ਲੋਕ ਕਈ ਵਾਰ ਆਪਣੇ ਮਾਪਿਆਂ ਲਈ, ਆਪਣੇ ਬਜ਼ੁਰਗਾਂ ਲਈ ਇਹ ਪਹਿਲ ਕਦਮੀ ਕਰਦੇ ਨੇ। ਸੋ ਇਸ ਲਈ ਸਿਹਤ ਬੀਮੇ ਤੇ ਔਰ ਜੀਵਨ ਬੀਮੇ ਤੇ ਜੇ ਜੀਐਸਟੀ ਹਟਦੀ ਆ ਤਾਂ ਇੱਕ ਵੱਡੀ ਰਾਹਤ ਵੀ ਹੋਏਗੀ ਔਰ ਸਰਕਾਰ ਦਾ ਚੰਗਾ ਫੈਸਲਾ ਵੀ ਹੋਏਗਾ।